ਜੋ ਅੱਜ ਦੀ ਗੱਲ ਹੈ ਕਿ USA ਤੋਂ ਬਹੁਤ ਸਾਰੇ ਪੰਜਾਬੀ ਜਾਂ ਬਹੁਤ ਸਾਰੇ ਇੰਡੀਅਨਸ ਵਾਪਸ ਬੇੜੀਆਂ ਲਾ ਕੇ ਭੇਜ ਦਿੱਤੇ ਗਏ, ਜਿਨ੍ਹਾਂ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਚੱਲ ਰਹੀ ਹੈ। ਜੋ ਟਰੰਪ ਦੀ ਨਿੰਦਿਆ ਪੰਜਾਬੀ ਕਰ ਰਹੇ ਨੇ, ਬਹੁਤ ਸਾਰੇ ਨਿਊਜ਼ ਐਂਕਰ ਉਹਨਾਂ ਨੂੰ ਮਾੜਾ ਕਹਿ ਰਹੇ ਨੇ, ਕੋਈ ਚੰਗਾ ਕਹਿ ਰਹੇ ਨੇ। ਉਹ ਟਰੰਪ ਦੀ ਜੋ ਨਿੰਦਿਆ ਚੱਲ ਰਹੀ ਹੈ ਜੀ, ਉਹ ਤੁਸੀਂ ਸਹੀ ਸਮਝਦੇ, ਉਹਨਾਂ ਨੂੰ ਗਲਤ ਸਮਝਦੇ?
ਮੈਂ ਇੱਕ ਸਵਾਲ ਕਰਦਾ ਆਮ ਹੀ ਲੋਕਾਂ ਨੂੰ ਕਿ ਤੁਹਾਡੇ ਘਰੇ ਕੋਈ ਵੀ ਚੋਰ ਕੰਧ ਟੱਪ ਕੇ ਆ ਜੇ, ਕੀ ਤੁਸੀਂ ਉਹਨੂੰ ਕਾਰ 'ਚ ਬਿਠਾ ਕੇ ਉਹਦੇ ਘਰੇ ਛੱਡ ਕੇ ਆਓਗੇ? ਕੋਈ ਨਹੀਂ ਛੱਡ ਕੇ ਆਉਂਦਾ। ਮੈਨੂੰ ਲੱਗਦਾ ਕਿਤੇ ਨਾ ਕਿਤੇ ਟਰੰਪ ਦੀ ਵਡਿਆਈ ਕਰਨੀ ਬਣਦੀ ਹੈ। ਉਹਨੇ ਆਪਣੇ ਖਰਚੇ ਨਾਲ ਜਹਾਜ਼ ਭਰ ਕੇ ਮਾਵਾਂ ਦੇ ਪੁੱਤ ਮੋੜ ਕੇ ਘਰੇ ਤਾਂ ਘੱਲਤੇ। ਬਹੁਤ ਸਾਰੇ ਲੋਕ ਇਸ ਚੀਜ਼ ਦੀ ਨਿੰਦਿਆ ਕਰਦੇ ਆ ਕਿ ਉਹਨਾਂ ਨੂੰ ਬੇੜੀਆਂ ਪਹਿਨਾਈਆਂ, ਹੱਥ ਕੜੀਆਂ ਪਹਿਨਾਈਆਂ, ਇਹਦੇ ਤੇ ਨਾ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ। ਬਾਹਰ ਦੀ ਗੱਲ ਕਰਦੇ ਹੋ ਜਦੋਂ ਕੈਨੇਡਾ USA ਦੀ, ਅਗਰ ਤੁਸੀਂ ਔਨ ਰੋਡ ਵੀ ਕੋਈ ਗਲਤੀ ਕਰਦੇ ਹੋ ਤਾਂ ਪੁਲਿਸ ਤੁਹਾਨੂੰ ਸਭ ਤੋਂ ਪਹਿਲਾਂ ਕਸਟਡੀ 'ਚ ਲੈਂਦਿਆਂ ਸਾਰ ਤੁਹਾਡੀ ਬੈਕ ਤੇ ਹੱਥ ਕੜੀ ਲਾਉਂਦੀ ਹੈ। ਉੱਥੋਂ ਦੀ ਪਾਲਿਸੀ ਹੈ, ਉੱਥੋਂ ਦਾ ਨਿਯਮ ਆ ਤੇ ਉੱਥੋਂ ਦਾ ਰੂਲ ਆ ਕਿ ਸਾਡੇ ਬਹੁਤ ਸਾਰੇ ਨੌਜਵਾਨ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਬੰਦ ਨੇ, ਬਹੁਤ ਸਾਰੇ ਪਾਕਿਸਤਾਨੀ ਕੈਦੀ ਹਿੰਦੁਸਤਾਨ ਦੀਆਂ ਜੇਲ੍ਹਾਂ ਵਿੱਚ ਬੰਦ। ਗੁਨਾਹ ਤਾਂ ਉਹਨਾਂ ਨੇ ਵੀ ਉਹੀ ਕੀਤਾ ਜਿਹੜਾ ਇਹ ਡੌਂਕੀ ਲਾ ਕੇ ਕਰਕੇ ਗਏ ਨੇ। ਇਹਨਾਂ ਨੂੰ ਜਹਾਜ਼ਾਂ 'ਚ ਬਿਠਾ ਕੇ ਵਾਪਸ ਭੇਜਿਆ ਜਾਂਦਾ ਤੇ ਜਿਹੜੇ ਸਾਡੇ ਮੁਲਕ ਦੇ ਵਿੱਚ ਪਾਕਿਸਤਾਨ ਤੋਂ ਬਾਰਡਰ ਟੱਪ ਕੇ ਆ ਗਏ, ਉਹ ਜੇਲ੍ਹਾਂ 'ਚ ਸੜ ਰਹੇ ਆ।
ਜੀ।
ਤੁਸੀਂ ਕੀ ਵਰਤਾਓ ਕਰ ਰਹੇ ਹੋ?
ਕੀ ਉਹ ਦੂਜੀਆਂ ਫਲਾਈਟਾਂ ਤੇ ਨਹੀਂ ਆ ਸਕਦਾ ਸੀ? ਜਿਹੜਾ ਆਰਮੀ ਦਾ ਜਹਾਜ਼ ਭੇਜਣਾ ਜ਼ਰੂਰੀ ਸੀ? ਜੇ ਉਹ ਜਹਾਜ਼ ਆਰਮੀ ਦਾ ਸੀ ਤਾਂ ਕੀ ਉਹ ਅੰਮ੍ਰਿਤਸਰ ਉਤਾਰਨਾ ਜ਼ਰੂਰੀ ਸੀ?
ਇਹ ਜਹਾਜ਼ ਦਾ ਇਸ਼ੂ ਨਾ ਬਣਾਓ, ਕਿਉਂਕਿ 2020 ਤੋਂ ਲੈ ਕੇ ਹੁਣ ਤੱਕ ਲਗਭਗ 21-22 ਫਲਾਈਟਾਂ ਅੰਮ੍ਰਿਤਸਰ ਉਤਰ ਚੁੱਕੀਆਂ। ਇਹ ਪਹਿਲੀ ਫਲਾਈਟ ਨਹੀਂ। ਫਿਰ ਜਿਹੜਾ ਅੰਮ੍ਰਿਤਸਰ ਤਾਰਨਾ ਜਾਂ ਦਿੱਲੀ ਤਾਰਨਾ, ਇਹਦੇ 'ਚ ਨਾ ਤਾਂ Punjab ਗੌਰਮੈਂਟ ਦੇ ਕੁਛ ਵੱਸ ਆ, ਨਾ ਸਾਡੇ ਕਿਸੇ ਦੇ ਕੋਈ ਵੱਸ ਆ। ਇਹ ਇੰਟਰਨੈਸ਼ਨਲ ਪ੍ਰੋਟੋਕੋਲ ਹੈ ਜੀ। ਕੁੱਲ ਮਿਲਾ ਕੇ ਗੱਲ ਇਹ ਵੀ ਸਾਰੇ ਹਿੰਦੁਸਤਾਨੀ ਸੀ, ਸਾਰੇ ਸਾਡੇ ਮੁਲਕ ਦੇ ਵਾਸੀ ਸੀ।
ਜੀ।
ਇਹਨਾਂ ਨੂੰ ਦਿੱਲੀ ਤਾਰਦੇ, ਇਹਨਾਂ ਨੂੰ ਅੰਮ੍ਰਿਤਸਰ ਤਾਰਦੇ, ਇਹਦੇ ਨਾਲ ਕੋਈ ਬੜਾ ਫਰਕ ਨਹੀਂ ਸੀ ਪੈਣਾ। ਇਹ ਬੇਇੱਜ਼ਤੀ ਹਿੰਦੁਸਤਾਨ ਦੀ ਆ, ਇਹਨੂੰ ਗਲਤ ਪੋਰਟਰੇ ਕੀਤਾ ਜਾ ਰਿਹਾ ਕਿ ਇਹ ਬੇਇੱਜ਼ਤੀ ਇਕੱਲੇ Punjab ਦੀ।
ਇਸ ਦੇ ਨਾਲ ਇੱਕ ਹੋਰ ਜੋ ਚਰਚਾ, ਜੋ ਨਰਿੰਦਰ ਮੋਦੀ ਜੋ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਟਰੰਪ ਨੇ ਸਹੁੰ ਚੁੱਕ ਸਮਾਗਮ ਤੇ ਨਹੀਂ ਬੁਲਾਇਆ, ਇਸ ਬਾਰੇ ਕੋਈ ਤੁਹਾਡਾ ਖਿਆਲ ਕਿ ਕੀ ਹੋ ਸਕਦਾ ਕਿ ਇੰਡੀਆ ਇੱਕ ਬਹੁਤ ਵੱਡੀ ਪਾਵਰ ਆ, ਬਹੁਤ ਵੱਡੀ ਪਾਪੂਲੇਸ਼ਨ ਆ, ਕੀ ਜਿਹੜੇ ਪੰਜਾਬੀ ਵਾਪਸ ਆਏ ਨੇ ਉਹ 40 ਜਾਂ 45 ਲੱਖ ਰੁਪਇਆ ਲਾ ਕੇ ਚਲੇ ਗਏ ਉੱਥੇ, ਉਹਨਾਂ ਨੇ ਵਾਪਸ ਆਉਣ ਤੋਂ ਬਾਅਦ ਬਹੁਤ ਸਾਰੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਕੀ ਉਹ ਗੱਲ ਵਾਜਬ ਹੈ?
ਨਹੀਂ ਸਰ, ਪਹਿਲੀ ਗੱਲ ਤਾਂ ਇਹ ਆ ਕਿ ਫਿਰ ਲੋਕ ਪੜ੍ਹਨਾ ਛੱਡ ਕੇ ਡੌਂਕੀ ਲਾਉਣੀ ਸ਼ੁਰੂ ਕਰ ਦਿੰਦੇ। ਜੇ ਨੌਕਰੀਆਂ ਇਸ ਤਰ੍ਹਾਂ ਦੇਣੀ ਵੰਡਣੀਆਂ ਸਰਕਾਰ ਨੇ, ਸਰਕਾਰ ਦੀ ਮਹਾਨ ਨਲਾਇਕੀ ਹੈ। ਜੇ ਜਿਸ ਵੀ ਬੰਦੇ ਦਾ ਇਹ ਬਿਆਨ ਆ, ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਕਿ ਫਿਰ ਬੰਦਾ ਡੌਂਕੀ ਲਾਵੇ, ਜੇ ਲੱਗ ਗਈ ਤਾਂ ਠੀਕ ਆ, ਅਦਰਵਾਈਜ਼ ਉਹ ਇੱਧਰ ਆ ਕੇ ਕੋਈ ਸਰਕਾਰੀ ਨੌਕਰੀ ਲੈ ਲੇ।
ਜੀ। ਸਰਕਾਰੀ ਨੌਕਰੀ ਪੱਕੀ।
ਇਹਦੀ ਜਗ੍ਹਾ ਤੇ ਕਿੱਡੀ ਵਧੀਆ ਗੱਲ ਹੁੰਦੀ ਜੇ ਬਿਆਨ ਇਹ ਆਇਆ ਹੁੰਦਾ ਕਿ ਅਸੀਂ ਬਤੌਰ Punjab ਸਰਕਾਰ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਸਾਡੀ ਨਲਾਇਕੀ ਕਰਕੇ, ਸਾਡੀ ਵਜ੍ਹਾ ਕਰਕੇ ਇਹਨਾਂ ਨੌਜਵਾਨਾਂ ਨੂੰ ਡੌਂਕੀ ਵਰਗਾ ਰਸਤਾ ਚੁਣਨਾ ਪਿਆ।
ਕਿਹੜੇ ਬੰਦੇ ਉਹਨਾਂ ਦੇ ਪਾਸਪੋਰਟ ਬਣਾਉਣ ਦੇ ਵਿੱਚ ਜ਼ਿੰਮੇਵਾਰ ਸਨ, ਉਹ ਸਸਪੈਂਡ ਹੋਣ। ਫਿਰ ਇਹ ਇੰਟਰਨੈਸ਼ਨਲ ਲੈਵਲ ਦਾ ਸਰਗਨਾ ਹੈ, ਕਿਸੇ ਕੰਸਲਟੈਂਟ ਜਾਂ ਏਜੰਟ ਦੇ ਵੱਸ ਦੀ ਗੱਲ ਨਹੀਂ ਹੈਗੀ। ਸਰਕਾਰਾਂ ਤੇ ਸਿਸਟਮ ਕੀ ਕਰਦਾ ਜੀ, ਜਿਹੜੇ ਲਾਇਸੈਂਸਡ ਬੰਦੇ ਹੈਗੇ ਆ, ਜਿਨ੍ਹਾਂ ਨੇ ਆਲਰੇਡੀ ਸਾਰਾ ਡਾਟਾ ਸਬਮਿਟ ਕਰਕੇ ਲਾਇਸੈਂਸ ਲਏ ਆ, ਉਹ ਆਪਣਾ ਛੋਟੇ ਪੱਧਰ ਤੇ ਕੰਮ ਕਰ ਰਹੇ ਆ, ਉਹਨਾਂ ਦੀ ਚੂੜੀ ਟਾਈਟ ਕਰ ਦਿੰਦੇ।
ਜੀ।
ਉਹਨਾਂ ਨੂੰ ਕਹਿੰਦੇ ਜੀ ਡਾਟਾ ਲੈ ਕੇ ਆ ਜਾਓ, ਇੱਦਾਂ ਕਰ ਦਿਓ ਜੀ, ਉੱਦਾਂ ਕਰ ਦਿਓ। ਕਿਤੇ ਨਾ ਕਿਤੇ ਜਿਹੜੇ ਜੈਨੂਅਨ ਕੰਮ ਕਰਨ ਵਾਲੇ ਲੋਕ ਆ, ਉਹਨਾਂ ਦੇ ਨਜਾਇਜ਼ ਹਰਾਸਮੈਂਟ ਕੀਤੀ ਜਾ ਰਹੀ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਰਾਬਤਾ ਐਡਵੋਕੇਟ Didar Singh Sandhu ਜੀ ਦੇ ਨਾਲ। Punjab ਦੇ ਕੁਝ ਭਖਦੇ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਮੈਂ ਬਹੁਤ ਸਾਰੇ ਇੰਟੈਲੈਕਚੁਅਲਸ ਨਾਲ ਗੱਲ ਕਰਨ ਤੋਂ ਬਾਅਦ ਅੱਜ ਐਡਵੋਕੇਟ Didar Singh Sandhu ਜੀ ਪਾਸ ਪਹੁੰਚਿਆ, ਜਿਨ੍ਹਾਂ ਦਾ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਤਕਰੀਬਨ 15 ਸਾਲ ਦਾ ਤਜਰਬਾ ਹੈ। ਸਭ ਤੋਂ ਜੋ ਅੱਜ ਦੀ ਗੱਲ ਹੈ ਕਿ USA ਤੋਂ ਬਹੁਤ ਸਾਰੇ ਪੰਜਾਬੀ ਜਾਂ ਬਹੁਤ ਸਾਰੇ ਇੰਡੀਅਨਸ ਵਾਪਸ ਇੱਕ ਬੇੜੀਆਂ ਲਾ ਕੇ ਭੇਜ ਦਿੱਤੇ ਗਏ, ਜਿਨ੍ਹਾਂ ਦੇ ਉੱਤੇ ਬਹੁਤ ਜ਼ਿਆਦਾ ਚਰਚਾ ਚੱਲ ਰਹੀ ਹੈ। ਉਸ ਮੁੱਦੇ ਤੇ ਗੱਲ ਕਰਾਂਗੇ ਕਿ ਜੋ ਟਰੰਪ ਦੀ ਨਿੰਦਿਆ ਪੰਜਾਬੀ ਕਰ ਰਹੇ ਨੇ, ਬਹੁਤ ਸਾਰੇ ਨਿਊਜ਼ ਐਂਕਰ ਉਹਨਾਂ ਨੂੰ ਮਾੜਾ ਕਹਿ ਰਹੇ ਨੇ, ਕੋਈ ਚੰਗਾ ਕਹਿ ਰਹੇ ਨੇ। ਸੋ ਇਹਨਾਂ ਦਾ ਪੱਖ ਜਾਣਾਂਗੇ, ਇਹਨਾਂ ਦਾ ਕੀ ਕਹਿਣਾ, ਕੀ ਇਹਨਾਂ ਦੀ ਰਾਏ ਆ। ਸੋ ਟਰੰਪ ਦੀ ਜੋ ਨਿੰਦਿਆ ਚੱਲ ਰਹੀ ਹੈ ਜੀ, ਉਹ ਤੁਸੀਂ ਸਹੀ ਸਮਝਦੇ ਹੋ, ਉਹਨਾਂ ਨੂੰ ਗਲਤ ਸਮਝਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਸਾਡੇ ਦਰਸ਼ਕ ਰਾਬਤਾ ਟੀਵੀ ਦੇ ਨਾਲ ਜੁੜੇ ਨੇ, ਸਾਰਿਆਂ ਦਾ ਜੀ ਆਇਆਂ ਨੂੰ ਆਖਦਾ। ਤੁਹਾਡੀ ਪੂਰੀ ਦੀ ਪੂਰੀ ਟੀਮ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਇਸ ਪਲੇਟਫਾਰਮ ਤੇ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਜੀ
ਦੇਖੋ ਜੀ, ਹਰ ਚੀਜ਼ ਦੇ ਦੋ ਐਂਗਲ ਹੁੰਦੇ ਨੇ, ਉਹਦੇ ਨੈਗੇਟਿਵ ਪਹਿਲੂ ਵੀ ਹੁੰਦੇ ਨੇ ਤੇ ਪੋਜ਼ੀਟਿਵ ਪਹਿਲੂ ਵੀ ਹੁੰਦੇ ਨੇ।
ਜੀ ਜੀ
ਡਿਪੈਂਡ ਕਰਦਾ ਵੀ ਤੁਹਾਡਾ ਨਜ਼ਰੀਆ ਕਿਸ ਤਰ੍ਹਾਂ ਦਾ, ਤੁਸੀਂ ਕਿਸ ਐਂਗਲ ਤੋਂ ਉਹਦੇ ਤੇ ਵਿਚਾਰ ਵਟਾਂਦਰਾ ਕਰਨ ਬੈਠੇ ਹੋ।
ਜੀ
ਸਭ ਤੋਂ ਪਹਿਲਾਂ ਤਾਂ ਜਿੱਦਾਂ ਤੁਸੀਂ ਹੁਣੀ ਗੱਲ ਕੀਤੀ ਕਿ ਬਹੁਤ ਸਾਰਾ ਮੀਡੀਆ ਦੇ ਵਿੱਚ ਚਰਚਾ ਹੈਗੀ ਆ ਕਿ ਇਹ ਜਿਹੜੇ ਡਿਪੋਰਟ ਹੋ ਕੇ ਆਏ ਆ ਕੈਂਡੀਡੇਟ, ਕੀ ਇਹ ਸਹੀ ਨੇ ਜਾਂ ਗਲਤ ਨੇ, ਕੀ ਇਹਨਾਂ ਨੂੰ ਭੇਜਣਾ ਚਾਹੀਦਾ ਸੀ ਜਾਂ ਨਹੀਂ ਭੇਜਣਾ ਚਾਹੀਦਾ ਸੀ।
ਜੀ ਜੀ
ਮੈਂ ਇੱਕ ਸਵਾਲ ਕਰਦਾ ਆਮ ਹੀ ਲੋਕਾਂ ਨੂੰ ਕਿ ਤੁਹਾਡੇ ਘਰੇ ਕੋਈ ਵੀ ਚੋਰ ਕੰਧ ਟੱਪ ਕੇ ਆ ਜੇ, ਕੀ ਤੁਸੀਂ ਉਹਨੂੰ ਕਾਰ 'ਚ ਬਿਠਾ ਕੇ ਉਹਦੇ ਘਰੇ ਛੱਡ ਕੇ ਆਉਂਗੇ?
ਜੀ ਜੀ
ਕੋਈ ਨਹੀਂ ਛੱਡ ਕੇ ਆਉਂਦਾ। ਤਾਂ ਇੱਥੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਟਰੰਪ ਦੀ ਵਡਿਆਈ ਕਰਨੀ ਬਣਦੀ ਆ ਕਿ ਉਹਨੇ ਆਪਣੇ ਖਰਚੇ ਨਾਲ ਜਹਾਜ਼ ਭਰ ਕੇ ਮਾਵਾਂ ਦੇ ਪੁੱਤ ਮੋੜ ਕੇ ਘਰੇ ਤਾਂ ਘੱਲਤੇ। ਅਸੀਂ ਕੰਧ ਟੱਪ ਕੇ ਗਏ ਉਸ ਮੁਲਕ 'ਚ, ਅਸੀਂ ਕਾਨੂੰਨੀ ਤਰੀਕੇ ਨਾਲ ਨਹੀਂ ਗਏ।
ਜੀ
ਦੂਸਰੀ ਗੱਲ, ਉਹ ਉੱਥੇ ਵੀ ਬਾਹਰ ਕੱਢ ਸਕਦੇ ਸੀ, ਭਾਈ ਤੁਸੀਂ ਜਿਹੜਾ ਰਸਤਾ ਆਉਣ ਲਈ ਵਰਤਿਆ ਆਪਣੀ ਕੰਟਰੀ 'ਚੋਂ ਬਾਹਰ ਕੱਢਦੇ, ਤੁਸੀਂ ਉਸੇ ਰਸਤੇ ਥਾਣੀ ਵਾਪਸ ਜਾਓ, ਤਾਂ ਮੈਨੂੰ ਲੱਗਦਾ ਬਹੁਤ ਸਾਰੇ ਡੱਬਿਆਂ ਦੇ ਵਿੱਚ ਪੈਕ ਹੋ ਜਾਣੇ ਸੀਗੇ।
ਜੀ ਬਿਲਕੁਲ ਜੀ।
ਅਤੇ ਕਿਉਂਕਿ ਜਿੱਦਾਂ ਦੱਸਦੇ ਕਿ ਡੋਂਕੀ ਲਾ ਕੇ ਜਿਹੜੇ ਜਾਂਦੇ ਆ, ਕਾਫੀ ਤਸ਼ੱਦਦ ਭਰਿਆ ਰਸਤਾ, ਕਾਫੀ ਔਖਣਾ ਭਰਿਆ ਰਸਤਾ। ਅਤੇ ਸੋ ਇਹ ਕਿਤੇ ਨਾ ਕਿਤੇ ਹਰ ਚੀਜ਼ ਦਾ ਨੈਗੇਟਿਵ ਪਹਿਲੂ ਨਹੀਂ ਦੇਖਣਾ ਚਾਹੀਦਾ, ਉਹਦਾ ਪੋਜ਼ੀਟਿਵ ਪਹਿਲੂ ਦੇਖਣਾ ਚਾਹੀਦਾ। ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਦਾ ਸਹੀ ਕਦਮ ਆ ਕਿ ਉਹਨੇ ਇਸ ਚੀਜ਼ ਦੀ ਪੀੜ ਨੂੰ ਸਮਝਿਆ ਕਿ ਚਲੋ ਆਪਣਾ ਖਰਚਾ ਕਰਕੇ ਜਿਹੜੇ ਕੈਂਡੀਡੇਟ ਆ ਉਹ ਵਾਪਸ ਆਪਣੇ ਘਰਾਂ ਦੇ ਵਿੱਚ, ਆਪੋ ਆਪਣੇ ਮੁਲਕਾਂ ਦੇ ਵਿੱਚ, ਆਪੋ ਆਪਣੇ ਮਾਂ ਪਿਓ ਦੇ ਕੋਲ ਸਹੀ ਸਲਾਮਤ ਪਹੁੰਚਦੇ ਕਰ ਦਿੱਤੇ। ਹੁਣ ਦੂਸਰੀ ਗੱਲ ਇਹ ਹੈ ਜੀ, ਬਹੁਤ ਸਾਰੇ ਲੋਕ ਇਸ ਚੀਜ਼ ਦੀ ਨਿੰਦਿਆ ਕਰਦੇ ਆ ਕਿ ਉਹਨਾਂ ਨੂੰ ਬੇੜੀਆਂ ਪਹਿਨਾਈਆਂ, ਬਹੁਤ ਸਾਰੀਆਂ ਹੱਥ ਕੜੀਆਂ ਪਹਿਨਾਈਆਂ, ਇਹਦੇ ਤੇ ਨਾ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ।
ਜੀ।
ਤੁਸੀਂ ਬਾਹਰ ਦੀ ਗੱਲ ਕਰਦੇ ਹੋ ਜਦੋਂ ਕੈਨੇਡਾ USA ਦੀ, ਅਗਰ ਤੁਸੀਂ ਔਨ ਰੋਡ ਵੀ ਕੋਈ ਗਲਤੀ ਕਰਦੇ ਹੋ ਤਾਂ ਪੁਲਿਸ ਤੁਹਾਨੂੰ ਸਭ ਤੋਂ ਪਹਿਲਾਂ ਕਸਟਡੀ 'ਚ ਲੈਂਦਿਆਂ ਸਾਰ ਤੁਹਾਡੀ ਬੈਕ 'ਤੇ ਹੱਥ ਕੜੀ ਲਾਉਂਦੀ ਹੈ। ਉੱਥੋਂ ਦੀ ਪਾਲਿਸੀ ਹੈ, ਉੱਥੋਂ ਦਾ ਨਿਯਮ ਆ, ਇਹ ਉੱਥੋਂ ਦਾ ਰੂਲ ਆ।
ਹੂੰ।
ਇਹਦੇ 'ਤੇ ਇੱਥੇ ਬੈਠ ਕੇ ਗੱਲਾਂ ਕਰਨੀਆਂ, ਇੱਥੇ ਬੈਠ ਕੇ ਸਿਆਸੀ ਰੋਟੀਆਂ ਸੇਕਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਉਸ ਕਪੈਸਿਟੀ 'ਚ ਨਹੀਂ ਹੈਗੇ, ਅਸੀਂ ਉਸ ਪਾਵਰ 'ਚ ਨਹੀਂ ਹੈਗੇ ਕਿ ਉਹਨਾਂ ਮੁਲਕਾਂ ਨੂੰ ਇੱਦਾਂ ਦੀਆਂ ਸਲਾਹਾਂ ਦੇ ਸਕੀਏ ਜਾਂ ਉਹ ਸਾਡੀ ਐਡਵਾਈਜ਼ ਮੰਨਣ ਦੇ ਲਈ ਪਾਬੰਦ ਹੋਣ ਜਾਂ ਉਹਨਾਂ ਨੂੰ ਟਾਰਗੇਟ ਕਰ ਸਕੀਏ।
ਜੀ ਜੀ। ਜਾਂ ਉਹਨਾਂ ਨੂੰ ਟਾਰਗੇਟ ਕਰ ਸਕੀਏ।
ਦੂਸਰੀ ਗੱਲ, ਉਹ ਪੰਜਾਬੀ ਦੀ ਇੱਕ ਕਹਾਵਤ ਆ ਵੀ ਤੁਸੀਂ ਜਿਹੋ ਜਿਹਾ ਵਰਤਾਓ ਕਿਸੇ ਨੂੰ ਦਿੰਦੇ ਹੋ, ਤੁਸੀਂ ਅੱਗੋਂ ਵੀ ਉੱਦਾਂ ਦੀ ਉਮੀਦ ਰੱਖੋ। ਮੈਂ ਇੱਥੇ USA ਦੀ ਗੱਲ ਤਾਂ ਨਹੀਂ ਕਰਦਾ, ਪਰ ਇੱਕ ਐਗਜ਼ਾਮਪਲ ਦਿੰਦਾ ਕਿ ਸਾਡੇ ਬਹੁਤ ਸਾਰੇ ਨੌਜਵਾਨ ਪਾਕਿਸਤਾਨ ਦੀਆਂ ਜੇਲ੍ਹਾਂ ਵਿੱਚ ਬੰਦ ਨੇ, ਬਹੁਤ ਸਾਰੇ ਪਾਕਿਸਤਾਨੀ ਕੈਦੀ ਹਿੰਦੁਸਤਾਨ ਦੀਆਂ ਜੇਲ੍ਹਾਂ ਵਿੱਚ ਬੰਦ ਹੈ।
ਜੀ।
ਗੁਨਾਹ ਤਾਂ ਉਹਨਾਂ ਨੇ ਵੀ ਉਹੀ ਕੀਤਾ ਜਿਹੜਾ ਇਹ ਡੌਂਕੀ ਲਾ ਕੇ ਕਰਕੇ ਗਏ ਨੇ।
ਜੀ।
ਇਹ ਵੀ ਤਾਂ ਇੱਕ ਬਾਰਡਰ ਟੱਪੇ ਆ, ਇਹਨਾਂ ਨੂੰ ਜਹਾਜ਼ਾਂ 'ਚ ਬਿਠਾ ਕੇ ਵਾਪਸ ਭੇਜਿਆ ਜਾਂਦਾ, ਤੇ ਜਿਹੜੇ ਸਾਡੇ ਮੁਲਕ ਦੇ ਵਿੱਚ ਪਾਕਿਸਤਾਨ ਤੋਂ ਬਾਰਡਰ ਟੱਪ ਕੇ ਆ ਗਏ ਉਹ ਜੇਲ੍ਹਾਂ 'ਚ ਸੜ ਰਹੇ ਆ।
ਹੂੰ। ਜੀ। ਹੂੰ।
ਤੁਸੀਂ ਕੀ ਵਰਤਾਓ ਕਰ ਰਹੇ ਹੋ
ਜੀ।
ਤੇ ਉਹਨਾਂ ਤੋਂ ਕੀ ਉਮੀਦ ਰੱਖ ਰਹੇ ਹੋ? ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਨਾ। ਸਾਡਾ ਇੱਕ ਕੈਂਡੀਡੇਟ ਬਾਰਡਰ ਟੱਪ ਕੇ ਗਿਆ ਸੀ, ਸਰਬਜੀਤ, ਤੁਸੀਂ ਸਾਰਿਆਂ ਨੇ ਮੂਵੀ ਦੇਖੀ ਹੋਣੀ ਹੈ।
ਜੀ। ਹਾਂਜੀ। ਜੀ।
ਉਹ ਥੋੜ੍ਹਾ ਜਿਹਾ ਵਿਚਾਰਾ ਪਤਾ ਨਹੀਂ ਕਿਸ ਹਾਲਾਤਾਂ ਦੇ ਵਿੱਚ ਟੱਪਿਆ, ਉਹ ਮੂਵੀ ਦੇ ਵਿੱਚ ਸਾਰਾ ਕੁਝ ਦਿਖਾਇਆ ਹੈ ਨਾ, ਤੇ ਉਹਦੀ ਲਾਸ਼ ਡੱਬੇ 'ਚ ਪੈ ਕੇ ਆਈ ਸਾਡੇ ਗੁਆਂਢੀ ਮੁਲਕ ਤੋਂ, ਪਾਕਿਸਤਾਨ ਤੋਂ। ਤੇ ਇੱਕ ਮੁਲਕ ਜਿਹੜਾ ਅੱਜ ਦੁਨੀਆ ਦੀ ਪਾਵਰ ਆ, ਦੁਨੀਆ 'ਚ ਟੌਪ 'ਤੇ ਆ, ਜਿਹਨੂੰ ਕਿਸੇ ਦੀ ਲੋੜ ਨਹੀਂ ਹੈਗੀ, ਉਹ ਜਹਾਜ਼ 'ਚ ਬਿਠਾ ਕੇ ਭੇਜ ਰਿਹਾ।
ਜੀ।
ਤਾਂ ਸੋ ਜਿਹੜਾ ਕ੍ਰਿਟੀਸਾਈਜ਼ ਕਰਨਾ ਮੈਂ ਨਹੀਂ ਵਾਜਿਬ ਸਮਝਦਾ ਇਸ ਚੀਜ਼ ਦਾ।
ਜਿਹੜਾ ਕਿਸੇ ਦਾ ਜਵਾਬ ਦੇ ਨਹੀਂ ਹੈਗਾ। ਨਹੀਂ, ਇੱਕ ਸਵਾਲ ਇਹ ਵੀ ਹੁੰਦਾ ਕਿ ਜਿਹੜਾ ਜਹਾਜ਼ ਆਇਆ ਉਹ ਪਹਿਲੀ ਗੱਲ ਤਾਂ ਬਹੁਤ ਸਾਰੀਆਂ ਨਾਰਮਲ ਫਲਾਈਟਸ ਆਉਂਦੀਆਂ, ਕਿ ਉਹ ਦੂਜੀਆਂ ਫਲਾਈਟਾਂ 'ਤੇ ਨਹੀਂ ਆ ਸਕਦਾ ਸੀ? ਜਿਹੜਾ ਆਰਮੀ ਦਾ ਜਹਾਜ਼ ਭੇਜਣਾ ਜ਼ਰੂਰੀ ਸੀ? ਜੇ ਉਹ ਜਹਾਜ਼ ਆਰਮੀ ਦਾ ਸੀ ਤਾਂ ਕੀ ਉਹ ਅੰਮ੍ਰਿਤਸਰ ਉਤਾਰਨਾ ਜ਼ਰੂਰੀ ਸੀ, ਜਿਹਦੇ ਵਿੱਚ ਕਿ ਸਿਰਫ 25% ਜਾਂ 20% ਪੰਜਾਬੀ ਸੀ, ਬਾਕੀ ਜਿਹੜੇ ਬਾਹਰ ਦੇ ਸਟੇਟਾਂ ਦੇ ਲੋਕ ਸੀ? ਅਤੇ ਇੱਕ ਇਸ ਦੇ ਨਾਲ ਗੱਲ ਹੈ ਕਿ ਹੋਰ ਕਿੰਨੇ ਪੰਜਾਬੀ ਉੱਧਰੋਂ ਲੜੀਵਾਰ ਲੜੀਵਾਰ ਇੱਦਾਂ ਜਹਾਜ਼ ਹੁਣ ਆਉਂਦੇ ਰਹਿਣਗੇ?
ਸਰ, ਇਹਦੇ 'ਚ ਇੱਕ ਬੜੀ, ਤੁਹਾਡਾ ਸਵਾਲ ਬੜਾ ਅਹਿਮ ਆ ਅਤੇ ਬੜਾ ਜ਼ਰੂਰੀ ਅਤੇ ਵੱਡਾ ਸਵਾਲ ਆ।
ਜੀ।
ਪਹਿਲੀ ਗੱਲ ਤਾਂ ਇਹ ਹੈ ਜੀ, ਇਹ ਜਹਾਜ਼ ਦਾ ਇਸ਼ੂ ਨਾ ਬਣਾਓ, ਕਿਉਂਕਿ 2020 ਤੋਂ ਲੈ ਕੇ ਹੁਣ ਤੱਕ ਲਗਭਗ 21-22 ਫਲਾਈਟਾਂ ਅੰਮ੍ਰਿਤਸਰ ਉਤਰ ਚੁੱਕੀਆਂ। ਇਹ ਪਹਿਲੀ ਫਲਾਈਟ ਨਹੀਂ ਹੈ।
ਜਿਹੜੀਆਂ ਡਿਪੋਰਟੇਸ਼ਨ ਵਾਲੀਆਂ, ਇਹਨਾਂ ਵੀ ਇਹਨਾਂ ਨੂੰ ਜ਼ਿਆਦਾ ਹਾਈਲਾਈਟ ਕੀਤਾ ਗਿਆ। ਟਰੰਪ ਨਵਾਂ ਨਵਾਂ ਆਇਆ ਸੀਗਾ, ਰਾਜਨੀਤਿਕ ਸਰਗਰਮੀਆਂ ਸੀ।
ਜੀ
ਦੂਸਰੀ ਗੱਲ, ਇਹਦੇ ਵਿੱਚ ਜਿਹੜੇ ਜ਼ਿਆਦਾ ਬੱਚੇ ਜਾਂ ਜ਼ਿਆਦਾ ਜਿਹੜੇ ਮੁੰਡੇ ਡਿਪੋਰਟ ਹੋ ਕੇ ਆਏ ਆ, ਉਹ ਨਵੇਂ ਨਵੇਂ ਗਏ ਸੀ। ਉਹ ਕੈਂਪਾਂ ਦੇ ਵਿੱਚੋਂ ਹੀ ਡਿਪੋਰਟ ਕੀਤੇ ਉਹਨਾਂ ਨੇ, ਅਰੈਸਟ ਕੀਤੇ, ਕੈਂਪਾਂ 'ਚੋਂ ਡਿਪੋਰਟ ਕੀਤੇ। ਪਹਿਲਾਂ ਜਿਹੜੇ ਡਿਪੋਰਟ ਹੋ ਕੇ ਆਉਂਦੇ ਸੀ ਉਹ ਪੁਰਾਣੇ ਲੋਕ ਸੀ, ਕਦੇ ਨਾ ਕਦੇ ਉਹ ਕਿਸੇ ਇਨਲੀਗਲ ਐਕਟੀਵਿਟੀ ਦੇ ਵਿੱਚ ਉੱਧਰ ਇੰਡਲਜ ਹੋਏ, ਪੁਲਿਸ ਨੇ ਅਰੈਸਟ ਪਾਈ ਤਾਂ ਪਤਾ ਲੱਗਾ ਕਿ ਇਹ ਇਨਲੀਗਲ ਮਾਈਗ੍ਰੈਂਟ ਹੈ, ਤਾਂ ਉਹਨਾਂ ਨੂੰ ਵਾਪਸ ਭੇਜਤਾ। ਦੂਸਰੀ ਗੱਲ ਜਿਹੜੀ ਅੰਮ੍ਰਿਤਸਰ ਉਤਾਰਨ ਦੀ ਗੱਲ ਹੈਗੀ ਹੈ ਜੀ, ਇਹਨਾਂ 'ਚ 20-25% ਪੰਜਾਬੀ ਤੁਸੀਂ ਮੰਨ ਰਹੇ ਹੋ।
ਜੀ
ਹੁਣ ਦੇਖੋ, ਜੇ Punjab ਦਾ ਖੇਤਰਫਲ ਦਾ ਹਿਸਾਬ ਕਿਤਾਬ ਲਾਈਏ ਹਿੰਦੁਸਤਾਨ ਦਾ, ਤਾਂ 20-25% ਨਹੀਂ ਹੈਗਾ।
ਜੀ
ਉਸ ਹਿਸਾਬ ਨਾਲ ਤਾਂ ਬੰਦਿਆਂ ਦੀ ਰੇਸ਼ੋ ਬਹੁਤ ਜ਼ਿਆਦਾ।
ਬਿਲਕੁਲ ਜੀ।
ਠੀਕ ਹੈ ਜੀ, Punjab ਤੇ ਹਰਿਆਣੇ ਤੋਂ ਉੱਤਰੀ ਜਿਹੜੇ ਦੋ ਖਿੱਤੇ ਆ, ਇਹਨਾਂ ਤੋਂ ਜਿਹੜੀ ਹੈਗੀ ਕੈਂਡੀਡੇਟ ਦੀ ਗਿਣਤੀ ਰੇਸ਼ੋ ਬਹੁਤ ਜ਼ਿਆਦਾ।
ਹਾਂਜੀ
ਫਿਰ ਜਿਹੜਾ ਅੰਮ੍ਰਿਤਸਰ ਤਾਰਨਾ ਜਾਂ ਦਿੱਲੀ ਤਾਰਨਾ, ਇਹਦੇ 'ਚ ਨਾ ਤਾਂ Punjab ਗੌਰਮੈਂਟ ਦੇ ਕੁਛ ਵੱਸ ਆ, ਨਾ ਸਾਡੇ ਕਿਸੇ ਦੇ ਕੋਈ ਵੱਸ ਆ। ਇਹ ਇੰਟਰਨੈਸ਼ਨਲ ਪ੍ਰੋਟੋਕੋਲ ਆ ਜੀ। ਇੰਟਰਨੈਸ਼ਨਲ ਪ੍ਰੋਟੋਕੋਲ ਦੇ ਤਹਿਤ ਉਹਨਾਂ ਨੇ ਲੈਂਡਿੰਗ ਸਪੇਸ ਦੀ ਡਿਮਾਂਡ ਕੀਤੀ ਹੋਊਗੀ। ਜਦੋਂ ਕਿਤੇ 2020-21 'ਚ ਜਹਾਜ਼ ਉਤਰਿਆ, ਉਦੋਂ ਅੰਮ੍ਰਿਤਸਰ ਦਿੱਤਾ ਹੋਊਗਾ। ਫਿਰ ਜਦੋਂ ਸਰਕਾਰੀ ਕੰਮ ਹੁੰਦੇ ਨਾ ਕਈ ਵਾਰੀ ਪ੍ਰੋਟੋਕੋਲ ਦੇ, ਉਹ ਇੱਕ ਸਿਸਟਮ ਸੈੱਟ ਹੋ ਜਾਂਦਾ, ਫਿਰ ਕੋਈ ਵੀ ਨਵਾਂ ਬੰਦਾ ਉਹਨੂੰ ਚੇਂਜ ਨਹੀਂ ਕਰਦਾ, ਉੱਦਾਂ ਹੀ ਚੱਲੀ ਜਾਂਦਾ।
ਜੀ ਜੀ
ਹੁਣ ਕਈ ਵਾਰੀ ਹੋ ਸਕਦਾ ਉਹ ਲੈਂਡਿੰਗ ਪਰਮਿਸ਼ਨ ਦੀ ਕੋਈ ਗੱਲ ਕਰਨਾ, ਅੰਮ੍ਰਿਤਸਰ ਰਨਵੇ ਬਿਜ਼ੀ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਹੋਵੇ, ਤਾਂ ਇਹ ਕਹਿ ਦੇਣ ਵੀ ਕਿਤੇ ਹੋਰ ਲੈਂਡ ਕਰ ਲਓ, ਤਾਂ maybe they will be agree to land somewhere else.
ਜੀ
So ਇਹ ਕੁੱਲ ਮਿਲਾ ਕੇ ਗੱਲ ਇਹ ਵੀ ਸਾਰੇ ਹਿੰਦੁਸਤਾਨੀ ਸੀ, ਸਾਰੇ ਸਾਡੇ ਮੁਲਕ ਦੇ ਵਾਸੀ ਸੀ।
ਜੀ
ਇਹਨਾਂ ਨੂੰ ਦਿੱਲੀ ਤਾਰਦੇ, ਇਹਨਾਂ ਨੂੰ ਅੰਮ੍ਰਿਤਸਰ ਤਾਰਦੇ, ਇਹਦੇ ਨਾਲ ਕੋਈ ਬੜਾ ਫਰਕ ਨਹੀਂ ਸੀ ਪੈਣਾ।
ਜੀ।
ਇਹ ਬੇਇੱਜ਼ਤੀ ਹਿੰਦੁਸਤਾਨ ਦੀ ਆ, ਇਹਨੂੰ ਗਲਤ ਪੋਰਟਰੇ ਕੀਤਾ ਜਾ ਰਿਹਾ ਕਿ ਜਿਹੜੀ ਬੇਇੱਜ਼ਤੀ ਉਹ ਇਕੱਲੇ Punjab ਦੀ ਆ।
ਕਿੱਥੋਂ ਤੱਕ ਇੱਕ ਇਹ ਗੱਲ ਹੈ ਜਿਹੜੀ ਇਹ ਸਹੀ ਹੈ, ਤੁਸੀਂ ਸ਼ਾਇਦ ਸੁਣੀ ਹੋਵੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀਜ਼ਾ USA ਨੇ ਰਿਫਿਊਜ਼ ਕੀਤਾ।
ਸਰ, ਜਦੋਂ ਨਰਿੰਦਰ ਮੋਦੀ ਜੀ ਪਹਿਲਾਂ ਪ੍ਰਧਾਨ ਮੰਤਰੀ ਨਹੀਂ ਸਨ, ਉਹਨਾਂ ਸਮਿਆਂ ਦੇ ਵਿੱਚ ਕਿਤੇ ਵੀਜ਼ਾ ਰਿਫਿਊਜ਼ ਹੋਇਆ ਹੋਊਗਾ, ਅਤੇ ਹੁਣ ਤਾਂ ਉਹ ਉਹਨਾਂ ਕੋਲ ਡਿਪਲੋਮੈਟ ਪਾਸਪੋਰਟ ਹੋਏਗਾ, ਤਾਂ ਇਹਦੇ ਬਾਰੇ ਤਾਂ ਇਹ ਮੈਨੂੰ ਲੱਗਦਾ ਆਪਣਾ ਵਿਸ਼ਾ ਨਹੀਂ ਹੈਗਾ।
ਇਸ ਦੇ ਨਾਲ ਇੱਕ ਹੋਰ ਜੋ ਚਰਚਾ, ਜੋ ਨਰਿੰਦਰ ਮੋਦੀ ਜੋ ਪ੍ਰਧਾਨ ਮੰਤਰੀ ਨੇ, ਉਹਨਾਂ ਨੂੰ ਟਰੰਪ ਨੇ ਸਹੁੰ ਚੁੱਕ ਸਮਾਗਮ ਤੇ ਨਹੀਂ ਬੁਲਾਇਆ, ਇਸ ਬਾਰੇ ਕੋਈ ਤੁਹਾਡਾ ਖਿਆਲ ਕਿ ਕੀ ਹੋ ਸਕਦਾ ਕਿ ਇੰਡੀਆ ਇੱਕ ਬਹੁਤ ਵੱਡੀ ਪਾਵਰ ਆ, ਬਹੁਤ ਵੱਡੀ ਪਾਪੂਲੇਸ਼ਨ ਆ?
ਨਹੀਂ ਸਰ, ਇਹਦਾ ਮੈਨੂੰ ਲੱਗਦਾ ਬਿਹਤਰ ਜਵਾਬ ਟਰੰਪ ਜੀ ਦੇ ਸਕਦੇ ਨੇ ਕਿ ਉਹਨਾਂ ਨੇ ਕਿਉਂ ਨਹੀਂ ਬੁਲਾਇਆ।
ਚਲੋ ਉਹਨਾਂ ਨਾਲ ਵੀ ਆਪਾਂ Podcast ਰੱਖਾਂਗੇ। ਤੋ ਇਸ ਦੇ ਨਾਲ ਹੀ ਅਗਲਾ ਸਵਾਲ ਇਹ ਹੈ ਕਿ ਜੀ ਬਹੁਤ ਸਾਰੇ ਜਿੰਨੇ ਵੀ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਜਾਂ ਬਹੁਤ ਸਾਰੇ ਇੱਕ ਨਵੇਂ ਉੱਘਰ ਰਹੇ ਪੋਲੀਟੀਸ਼ੀਅਨ ਨੇ ਜਿਹੜੇ ਕਿਤੇ ਨਾ ਕਿਤੇ ਸੀਟ ਦੀ ਝਾਕ ਰੱਖਦੇ ਨੇ, ਜਾਂ ਜਿੱਥੇ ਬੰਦੇ ਨੂੰ ਲੱਗਦਾ ਕਿ ਕਿਤੇ ਵੀ ਉਹਨੂੰ ਬੋਲਣ ਦਾ ਮੌਕਾ ਮਿਲਦਾ, ਉਹ ਆਪਦਾ ਮੌਕਾ ਨਹੀਂ ਛੱਡਦਾ। ਕੀ ਜਿਹੜੇ ਪੰਜਾਬੀ ਵਾਪਸ ਆਏ ਨੇ, ਉਹ 40 ਜਾਂ 45 ਲੱਖ ਰੁਪਈਆ ਲਾ ਕੇ ਚਲੇ ਗਏ ਉੱਥੇ, ਉਹਨਾਂ ਨੇ ਵਾਪਸ ਆਉਣ ਤੋਂ ਬਾਅਦ ਬਹੁਤ ਸਾਰੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਆ, ਕੀ ਉਹ ਗੱਲ ਵਾਜਬ ਹੈ?
ਦੇਖੋ ਜੀ, ਇਹਦੇ 'ਤੇ ਇੱਕ ਸਰਕਾਰੀ ਜਿਹੜੀ ਐਡ ਟਾਈਪ ਨਿਊਜ਼ ਜਿਹੜੀ ਹੈ, ਉਹ ਮੈਂ ਵੀ ਕਿਤੇ ਸੋਸ਼ਲ ਮੀਡੀਆ 'ਤੇ ਦੇਖੀ ਸੀ।
ਜੀ ਜੀ
ਪਹਿਲੀ ਗੱਲ ਤਾਂ ਇਹ ਆ ਕਿ ਫਿਰ ਲੋਕ ਪੜ੍ਹਨਾ ਛੱਡ ਕੇ ਡੌਂਕੀ ਲਾਉਣੀ ਸ਼ੁਰੂ ਕਰ ਦੇਣ।
ਜੀ।
ਜੇ ਨੌਕਰੀਆਂ ਇਸ ਤਰ੍ਹਾਂ ਦੇਣੀ ਵੰਡਣੀਆਂ ਸਰਕਾਰ ਨੇ, ਸਰਕਾਰ ਦੀ ਮਹਾਨ ਨਲਾਇਕੀ ਹੈ। ਜੇ ਜਿਸ ਵੀ ਬੰਦੇ ਦਾ ਇਹ ਬਿਆਨ ਆ, ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦਾ ਕਿ ਫਿਰ ਬੰਦਾ ਡੌਂਕੀ ਲਾਵੇ, ਜੇ ਲੱਗ ਗਈ ਤਾਂ ਠੀਕ ਆ, ਅਦਰਵਾਈਜ਼ ਉਹ ਇੱਧਰ ਆ ਕੇ ਕੋਈ ਸਰਕਾਰੀ ਨੌਕਰੀ ਲੈ ਲੇ।
ਜੀ। ਸਰਕਾਰੀ ਨੌਕਰੀ ਪੱਕੀ। ਜੀ
ਦੂਸਰੀ ਗੱਲ ਇਹ ਹੈ ਜੀ, ਜਿਹੜੇ ਵੀ ਰਾਜਨੀਤਿਕ ਲੀਡਰ ਇਹ ਬਿਆਨ ਦੇ ਰਹੇ ਆ, ਜਿਹੜੀ ਵੀ ਪਾਰਟੀ ਨਾਲ ਸੰਬੰਧਿਤ ਆ, ਬਹੁਤ ਸਾਰੇ ਲੋਕ ਇਸ ਇਸ਼ੂ ਨੂੰ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਇਹਦੇ ਨਾਲ ਜੋੜਨਗੇ, ਕਿਉਂਕਿ ਇਹ ਪ੍ਰਵਾਸ ਦਾ ਜਿਹੜਾ ਇਸ਼ੂ ਹੈਗਾ ਲੰਮਾ, ਇਹ ਇੱਕ ਸਰਕਾਰ ਨੇ ਇਹ ਹਾਲਾਤ ਪੈਦਾ ਨਹੀਂ ਕੀਤੇ, ਇਹ ਕਈ ਸਰਕਾਰਾਂ ਨੇ ਰਲ ਕੇ Punjab ਨੂੰ ਇਸ ਸਥਿਤੀ ਤੱਕ ਲੈ ਕੇ ਆਂਦਾ।
ਜੀ। ਸਦੀਆਂ ਤੋਂ ਚੱਲਦਾ।
ਜਦੋਂ ਤੱਕ ਪੰਜਾਬੀ ਇਸ ਨਜ਼ਰੀਏ ਨਾਲ ਨਹੀਂ ਦੇਖਣਗੇ, ਪੰਜਾਬੀ ਡੂੰਘਾਈ ਨਾਲ ਗੱਲ ਨਹੀਂ ਕਰਨਗੇ, ਓਨਾ ਚਿਰ ਤੁਸੀਂ ਇਹਨੂੰ ਮੋੜ ਕੱਟ ਕੇ ਬੈਟਰਮੈਂਟ ਵੱਲ, ਬਿਹਤਰ ਵੱਲ ਵੀ ਨਹੀਂ ਲਿਜਾ ਸਕਦੇ। ਓਨਾ ਚਿਰ ਤੁਸੀਂ ਇੱਕ ਦੂਸਰੇ ਦੀਆਂ ਅੱਖਾਂ 'ਚ ਘੱਟਾ ਜ਼ਰੂਰ ਪਾ ਰਹੇ ਹੋ।
ਜੀ
ਜਿਸ ਵੀ ਸਰਕਾਰੀ ਲੀਡਰ ਦਾ, ਏਜੰਸੀ ਦਾ ਜਾਂ ਅਹੁਦੇਦਾਰ ਦਾ ਇਹ ਬਿਆਨ ਆਇਆ, ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧਾ ਕਰਦਾ।
ਜੀ ਜੀ।
ਔਰ ਮੈਨੂੰ ਲੱਗਦਾ ਕਿ ਇਹਦੀ ਜਗ੍ਹਾ 'ਤੇ ਕਿੱਡੀ ਵਧੀਆ ਗੱਲ ਹੁੰਦੀ ਜੇ ਬਿਆਨ ਇਹ ਆਇਆ ਹੁੰਦਾ ਕਿ ਅਸੀਂ ਬਤੌਰ Punjab ਸਰਕਾਰ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਸਾਡੀ ਨਲਾਇਕੀ ਕਰਕੇ, ਸਾਡੀ ਵਜ੍ਹਾ ਕਰਕੇ ਇਹਨਾਂ ਨੌਜਵਾਨਾਂ ਨੂੰ ਡੌਂਕੀ ਵਰਗਾ ਰਸਤਾ ਚੁਣਨਾ ਪਿਆ।
ਜੀ।
ਕਾਸ਼ ਅਸੀਂ ਇਹਨਾਂ ਲਈ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ ਹੁੰਦੇ, ਇਹਨਾਂ ਲਈ ਇੱਥੇ ਉਹ ਮਾਹੌਲ ਸਿਰਜਿਆ ਹੁੰਦਾ ਕਿ ਇਹਨਾਂ ਨੂੰ 40-50 ਲੱਖ ਰੁਪਈਆ ਲਾ ਕੇ ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਕੇ ਇੱਦਾਂ ਦਾ ਖੌਫਨਾਕ ਕਦਮ ਨਾ ਚੁੱਕਣਾ ਪੈਂਦਾ।
ਜਿਹੜੇ ਲੋਕ ਇੱਥੋਂ ਗਏ ਨੇ, 40-45 ਲੱਖ ਰੁਪਈਆ ਲਾ ਕੇ ਗਏ ਨੇ, ਉਹਨਾਂ ਨੂੰ ਤੁਸੀਂ, ਉਹਨਾਂ ਵਰਗੇ ਹੋਰ ਵੀ ਬਹੁਤ ਹੋਣਗੇ ਵੀ ਜਿਹੜੇ ਕਿ ਕਹਿੰਦੇ ਆ ਵੀ ਅਸੀਂ ਕੈਨੇਡਾ ਜਾਂ US ਦਾ ਬਾਰਡਰ ਕ੍ਰੋਸ ਕਰਕੇ ਬਾਈ ਡੋਂਕੀ ਅਸੀਂ ਜਾਵਾਂਗੇ, ਜਾਂ ਸਾਡੇ ਨਾਲ ਦੇ ਚਲੇ ਗਏ ਨੇ ਵੀ ਮੁੰਡਾ ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨਹੀਂ। ਉਹਨਾਂ ਦੇ ਪਿੱਛੇ ਜਿਹੜਾ ਇੱਕ ਝੂਠ ਛੁਪਿਆ ਹੋਇਆ, ਜਿਹੜਾ ਇੱਕ ਦਰਦ ਛੁਪਿਆ ਹੋਇਆ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਬਹੁਤ ਸਾਰੇ ਬੰਦੇ ਪਹੁੰਚਣ ਤੋਂ ਪਹਿਲਾਂ ਹੀ ਰਸਤੇ 'ਚ ਮਰ ਜਾਂਦੇ ਨੇ, ਜਾਂ 40 ਤੋਂ 45 ਲੱਖ ਰੁਪਈਆ ਲਾਉਣਾ, ਉਹ ਕਿੱਥੇ ਜਾਂਦਾ ਇੰਨਾ ਪੈਸਾ?
ਸਰ, ਇਹਦੇ 'ਤੇ ਨਾ ਮੈਂ ਕਾਫੀ ਮੇਰੇ ਅਲੱਗ-ਅਲੱਗ ਨਿਊਜ਼ ਪੇਪਰਾਂ ਦੇ ਵਿੱਚ ਆਰਟੀਕਲ ਵੀ ਆਏ। ਪਹਿਲੀ ਗੱਲ ਤਾਂ ਇਹ ਆ ਕਿ ਜਿਵੇਂ ਇਹਨਾਂ ਦੇ ਵਿੱਚ ਬਹੁਤ ਸਾਰੇ ਕਈ ਲੋਕ ਕ੍ਰਿਮੀਨਲ ਟਾਈਪ ਦੇ ਲੋਕ ਸੀਗੇ, ਉਹਨਾਂ ਨੇ ਪਾਸਪੋਰਟ ਕਿੱਦਾਂ ਬਣਾਇਆ, ਇਹ ਇਨਵੈਸਟੀਗੇਸ਼ਨ ਉਸ ਲੈਵਲ 'ਤੇ ਹੋਣੀ ਚਾਹੀਦੀ ਹੈ।
ਜੀ ਜੀ।
ਕਿਹੜੇ ਬੰਦੇ ਉਹਨਾਂ ਦੇ ਪਾਸਪੋਰਟ ਬਣਾਉਣ ਦੇ ਵਿੱਚ ਜ਼ਿੰਮੇਵਾਰ ਸਨ, ਉਹ ਸਸਪੈਂਡ ਹੋਣ। ਫਿਰ ਇਹ ਇੰਟਰਨੈਸ਼ਨਲ ਲੈਵਲ ਦਾ ਸਰਗਨਾ ਹੈ, ਕਿਸੇ ਕੰਸਲਟੈਂਟ ਜਾਂ ਏਜੰਟ ਦੇ ਵੱਸ ਦੀ ਗੱਲ ਨਹੀਂ ਹੈਗੀ।
ਜੀ।
ਸਰਕਾਰਾਂ 'ਤੇ ਸਿਸਟਮ ਕੀ ਕਰਦਾ ਜੀ, ਜਿਹੜੇ ਲਾਇਸੈਂਸਡ ਬੰਦੇ ਹੈਗੇ ਆ, ਜਿਨ੍ਹਾਂ ਨੇ ਆਲਰੇਡੀ ਸਾਰਾ ਡਾਟਾ ਸਬਮਿਟ ਕਰਕੇ ਲਾਇਸੈਂਸ ਲਏ ਆ, ਉਹ ਆਪਣਾ ਛੋਟੇ ਪੱਧਰ 'ਤੇ ਕੰਮ ਕਰ ਰਹੇ ਆ, ਉਹਨਾਂ ਦੀ ਚੂੜੀ ਟਾਈਟ ਕਰ ਦਿੰਦੇ।
ਜੀ।
ਉਹਨਾਂ ਨੂੰ ਕਹਿੰਦੇ ਜੀ ਡਾਟਾ ਲੈ ਕੇ ਆ ਜਾਓ, ਇੱਦਾਂ ਕਰ ਦਿਓ ਜੀ, ਉੱਦਾਂ ਕਰ ਦਿਓ, ਖਬਰਾਂ ਆਉਣ ਲੱਗ ਗਈਆਂ।
ਜੀ।
ਠੀਕ, ਕਿਤੇ ਨਾ ਕਿਤੇ ਜਿਹੜੇ ਜੈਨੂਅਨ ਕੰਮ ਕਰਨ ਵਾਲੇ ਲੋਕ ਆ, ਉਹਨਾਂ ਦੇ ਨਜਾਇਜ਼ ਹਰਾਸਮੈਂਟ ਕੀਤੀ ਜਾ ਰਹੀ ਹੈ।
ਜੀ।
ਜਿਹੜੇ ਇਸ ਸਿੱਧੇ ਡਾਇਰੈਕਟ ਅੰਤਰਰਾਸ਼ਟਰੀ ਹਿਊਮਨ ਸਮਗਲਿੰਗ ਦੇ ਵਿੱਚ ਸ਼ਾਮਲ ਲੋਕ ਆ, ਜਿਹੜਾ ਬੰਦਾ ਵਾਪਸ ਲੈਂਡ ਕੀਤਾ ਉਹਨੂੰ ਸਭ ਪਤਾ ਮੈਂ ਕਿਹਦੇ ਥਰੂ ਗਿਆ ਸੀ, ਕਿਉਂ ਗਿਆ ਸੀ, ਕਿੰਨੇ ਪੈਸੇ ਦਿੱਤੇ, ਉਹਨੇ ਰਸਤੇ ਦੇ ਵਿੱਚ ਵੀ ਆਪਣੀ ਟਰੈਵਲਿੰਗ ਦੌਰਾਨ ਉਹਦੇ ਨਾਲ ਆਪਣਾ ਕਮਿਊਨੀਕੇਸ਼ਨ ਰੱਖਿਆ ਹੋਊ, ਕਿਸੇ ਨੇ WhatsApp ਜ਼ਰੀਏ ਰੱਖਿਆ ਹੋਊ, ਕਿਸੇ ਨੇ ਈਮੇਲ ਜ਼ਰੀਏ, ਕਿਸੇ ਨੇ ਫੋਨ ਦੇ ਜ਼ਰੀਏ, ਤਾਂ ਉਹ ਟਰੇਸ ਕਰਨੇ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ। ਜੀ।
ਉਹ ਸਾਰੇ ਚੱਕ ਕੇ ਅੰਦਰ ਦੇ ਦਿਓ। ਅੱਗੇ ਤੋਂ ਬਹੁਤ ਲੋਕ ਆ ਜਿਹੜੇ ਹੋਰ ਆ, ਉਹ ਵੀ ਮਤਲਬ ਅਵੇਅਰ ਹੋ ਜਾਣਗੇ।
ਬਿਲਕੁਲ ਜੀ।
ਦੂਸਰੀ ਗੱਲ ਤੁਹਾਨੂੰ ਇਹ ਵੀ ਪਤਾ ਜੀ, ਜਿਹੜੇ ਲੋਕ ਹੁਣ ਨਸ਼ਾ ਕਰਦੇ ਆ, ਸ਼ਰਾਬ ਪੀਂਦੇ, ਸ਼ਰਾਬ ਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਕਿ ਸਿਹਤ ਲਈ ਹਾਨੀਕਾਰਕ ਆ, ਚੰਗੇ ਪੜ੍ਹੇ ਲਿਖੇ ਲੋਕ ਪੀਂਦੇ।
ਜੀ।
ਫਿਰ ਜਿਹੜੇ ਚਿੱਟਾ ਪੀ ਰਹੇ ਆ, ਪਤਾ ਵੀ ਜਵਾਨੀ ਮਰ ਰਹੀ ਹੈ, ਲੋਕ ਮਰ ਰਹੇ, ਉਹ ਚਿੱਟਾ ਪੀ ਰਹੇ। ਇਹ ਇੱਕ ਨਸ਼ਾ, ਨਸ਼ੇ ਚੋਂ ਕਿਸੇ ਨੂੰ ਕੱਢਣ ਦੇ ਲਈ ਨਾ ਬਹੁਤ ਵੱਡੀ ਕਾਉਂਸਲਿੰਗ ਦੀ ਜ਼ਰੂਰਤ ਆ, ਬਹੁਤ ਵਧੀਆ ਮਾਹੌਲ ਸਿਰਜਣ ਦੀ ਜ਼ਰੂਰਤ ਆ, ਉੱਦਾਂ ਦੇ ਹਾਲਾਤ ਪੈਦਾ ਕਰਨ ਦੀ ਜ਼ਰੂਰਤ ਆ।
ਜੀ। ਜੀ। ਬਿਲਕੁਲ। ਜੀ।
ਸਾਨੂੰ ਇਹ ਵੇਖੋ ਵੀ ਉਹ ਜਾ ਕਿਉਂ ਰਹੇ ਆ, ਇਹੋ ਜਿਹੀ ਕਿਹੜੀ ਮਜਬੂਰੀ ਆ ਜਿਹਦੇ ਲਈ ਉਹਦੇ ਮਾਪੇ ਵੀ ਸਹਿਮਤ ਹੋ ਰਹੇ ਆ ਆਪਣੇ ਪੁੱਤ ਨੂੰ ਧੱਕਾ ਦੇਣ ਲਈ।
ਜੀ।
ਬੱਚੇ ਨਿੱਕੇ ਨਿੱਕੇ ਨਾਲ ਲੈ ਕੇ ਜਾ ਰਹੇ ਲੋਕ, ਫੈਮਿਲੀ ਨੂੰ ਲੈ ਕੇ ਜਾ ਰਹੇ।
ਨਹੀਂ, ਬਹੁਤ ਸਾਰੇ ਇੱਦਾਂ ਦੇ ਪਰਿਵਾਰ ਨੇ ਜਿਨ੍ਹਾਂ ਨੇ ਮੰਨ ਲਓ ਤਰਸੇਮ ਜੱਸੜ ਦਾ ਮੈਨੂੰ ਗਾਣਾ ਖਿਆਲ 'ਚ ਆਉਂਦਾ ਕਿ ਜਦੋਂ ਉਹ ਕਹਿੰਦੇ ਆ ਵੀ ਬਾਹਰ ਦੇ ਮੁਲਕਾਂ ਦੇ ਕਰਕੇ ਅਸੀਂ ਚੁਬਾਰੇ ਆਪਦੇ ਜਿਹੜੇ ਰੰਗ ਲਏ, ਜਾਂ ਬਹੁਤ ਸਾਰਾ ਜਿਹੜਾ Punjab ਦਾ ਯੂਥ ਸੀਗਾ ਉਹ ਮਾੜੇ ਸਮੇਂ ਦੇ ਵਿੱਚ ਬਾਹਰ ਜਾ ਕੇ ਬਚਿਆ, ਜਾਂ ਉਹਨਾਂ ਨੇ ਬਾਹਰ ਜਾਣ ਤੋਂ ਬਾਅਦ ਇੰਨਾ ਕੁ ਪੈਸਾ ਇੱਧਰ ਭੇਜਿਆ ਜਿਹਦੇ ਬੇਸ ਦੇ ਉੱਤੇ ਬਹੁਤ ਗਰੋ ਹੋਇਆ Punjab, ਬਹੁਤ ਸਾਰਾ ਪੈਸਾ ਜਿਹੜਾ ਬਾਹਰੋਂ ਆਉਂਦਾ, ਜਾਂ ਜਿਹੜਾ ਬੰਦਾ ਜਿਹਦੇ ਕੋਲ ਕੱਚਾ ਕੋਠਾ ਸੀਗਾ ਉਹ ਬਾਹਰ ਨਿਕਲਿਆ ਤਾਂ ਉਹਨੇ ਆਪਦਾ ਬਣਾਇਆ, ਬਣਾ ਕੇ ਵਾਪਸ ਆਇਆ। ਜਿਹੜਾ ਬੰਦਾ ਮਾਈਗ੍ਰੇਟ ਹੋਣਾ ਚਾਹੁੰਦਾ ਉਹਨੂੰ ਤੁਸੀਂ ਕੀ ਸਲਾਹ ਦੇਣੀ ਚਾਹੁੰਦੇ ਹੋ?
ਦੇਖੋ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ ਵੀ ਉਹਨਾਂ ਦੀ ਲੈਵਲ ਆਫ ਥਿੰਕਿੰਗ ਸਾਡੇ ਤੋਂ ਬਿਹਤਰ ਹੈਗਾ, ਉਹਨਾਂ ਦੀਆਂ ਪਾਲਿਸੀਜ਼ ਸਾਡੇ ਨਾਲੋਂ ਰਿਫਾਈਨਡ ਹੈਗੀਆਂ।
ਜੀ।
ਉਹ ਪਾਲਿਸੀ ਨੂੰ ਇਸ ਤਰੀਕੇ ਨਾਲ ਬਣਾ ਰਹੇ ਆ ਕਿ ਤੁਹਾਨੂੰ ਲੱਗਦਾ ਕਿ ਜਿਹੜਾ ਬੰਦਾ ਇੱਕ ਵਾਰੀ ਪੈਸਾ ਉੱਧਰ ਗਿਆ ਹੈ ਨਾ, ਉਹ ਪੈਸਾ ਇੱਧਰ ਥੋੜ੍ਹਾ ਮੋਟਾ ਭੇਜ ਰਿਹਾ, ਹੁਣ ਤਾਂ ਵੈਸੇ ਬੰਦ ਹੀ ਹੋ ਗਿਆ।
ਹਾਂਜੀ। ਜੀ।
ਅਗਰ ਜੇ ਕੋਈ ਭੇਜ ਵੀ ਰਿਹਾ ਨਾ, ਤਾਂ ਉਹ ਇੱਦਾਂ ਦਾ ਮਾਹੌਲ ਸਿਰਜ ਰਿਹਾ, ਉਹਨਾਂ ਦਾ $1 ਇੱਥੋਂ $10 ਨਾਲ ਲੈ ਕੇ ਜਾਂਦਾ। ਇਹ ਇੱਦਾਂ ਨਹੀਂ ਹੈਗਾ ਵੀ ਇੱਧਰ ਆ ਗਿਆ, ਜਿਹਨੇ ਚੁਬਾਰਾ ਪਾਇਆ ਉਹਦਾ ਮਗਰੋਂ ਸਾਰਾ ਪਰਿਵਾਰ ਉੱਧਰ ਗਿਆ, ਉਹ ਇੱਧਰਲੇ ਮਗਰੋਂ ਕਿੱਲੇ ਵੀ ਵਿਕੇ ਆ, ਠੀਕ ਹੈ ਨਾ।
ਜੀ।
ਕਿਉਂਕਿ ਸਾਡੀਆਂ ਸਰਕਾਰਾਂ ਦੀਆਂ ਨਾਕਾਮੀਆਂ, ਅਸੀਂ ਉੱਧਰ ਬੱਚਾ 2 ਤੋਂ 3 ਸਾਲ ਪੜ੍ਹ ਕੇ ਆਉਂਦਾ, ਪੜ੍ਹ ਕੇ ਜੇ ਵਾਪਸ ਵੀ ਆਉਣਾ ਚਾਹੁੰਦਾ, ਅਸੀਂ ਉਹਨੂੰ ਉਹ ਮਾਹੌਲ ਹੀ ਨਹੀਂ ਦੇ ਪਾਉਂਦੇ ਇੱਥੇ, ਸਾਡਾ ਸਿਸਟਮ ਹੀ ਉਹਨੂੰ ਸਪੋਰਟ ਨਹੀਂ ਕਰਦਾ, ਠੀਕ ਹੈ ਨਾ।
ਜੀ। ਬਿਲਕੁਲ ਜੀ। ਜੀ।
ਉਹ ਇਸ ਕਲਚਰ ਦੇ ਵਿੱਚ ਦੁਬਾਰਾ ਆ ਕੇ ਐਡਜਸਟ ਹੀ ਨਹੀਂ ਹੁੰਦਾ ਜੀ ਬੱਚਾ। ਬਹੁਤ ਸਾਰੇ ਬੱਚੇ ਵਾਪਸ ਆਉਣਾ ਚਾਹੁੰਦੇ ਆ due to the negligency of the system, ਠੀਕ ਆ।
ਜੀ।
ਸਾਡਾ ਸਿਸਟਮ ਉੱਥੇ ਹੀ ਤੁਰਿਆ ਆਉਂਦਾ ਜਿਹੜਾ ਉਹ ਬਣਾ ਕੇ ਛੱਡ ਗਏ ਸੀਗੇ, ਘਿਸਿਆ ਪਿਟਿਆ, ਹੈ ਨਾ।
ਜੀ।
ਇਹਦੇ 'ਚ ਬਹੁਤ ਤਰ੍ਹਾਂ ਦੀ ਰਿਫਾਈਨਡ ਚੀਜ਼ਾਂ ਦੀ ਜ਼ਰੂਰਤ ਆ, ਅਤੇ ਉਹ ਕਿਤੇ ਨਾ ਕਿਤੇ ਲੋਕ ਦੁਬਾਰਾ ਮੱਥਾ ਖਪਾਈ ਨਹੀਂ ਕਰਨਾ ਚਾਹੁੰਦੇ ਉਸ ਸਿਸਟਮ ਦੇ ਨਾਲ।
ਜੀ।
ਇਸ ਦੇ ਨਾਲ ਹੀ ਹੁਣ ਜਿਹੜਾ ਤੁਹਾਨੂੰ ਮੈਂ ਪਹਿਲਾਂ ਸਵਾਲ ਪੁੱਛਿਆ ਸੀ ਕਿ ਆਰਮੀ ਦਾ ਜਹਾਜ਼ ਇੱਕ ਦੇਸ਼ ਦੇ ਵਿੱਚ ਉਤਰਨਾ, ਜਿਵੇਂ ਤੁਸੀਂ ਉਹਦੀ ਐਕਸਪਲੇਨੇਸ਼ਨ ਵੀ ਦਿੱਤੀ ਹੈ ਕਿ ਉਹ ਇੱਕ ਪ੍ਰੋਟੋਕੋਲ ਹੁੰਦਾ ਇੰਟਰਨੈਸ਼ਨਲ, ਕੀ ਹੁਣ ਬਹੁਤ ਸਾਰੀਆਂ Podcast ਜਾਂ ਨਿਊਜ਼ ਤੋਂ ਬਾਅਦ ਜਾਂ ਬਹੁਤ ਸਾਰੇ ਪੋਲੀਟੀਕਲ ਜਿਹੜੇ ਐਕਟਿਵਿਸਟ ਹੈਗੇ ਆ ਉਹਨਾਂ ਦੇ ਬੋਲਣ ਤੋਂ ਬਾਅਦ ਹੁਣ ਇਹ ਜਹਾਜ਼ ਉਤਰਨੇ ਬੰਦ ਹੋ ਸਕਣਗੇ ਜਾਂ ਇਹ ਦੁਬਾਰਾ ਚੱਲਦਾ ਰਹੂਗਾ?
ਸਰ, ਬੜਾ ਇਹ ਹਾਸੋਹੀਣੀ ਗੱਲ ਹੈ ਜੀ। ਮੈਂ ਵੀ ਕਈ Podcast 'ਤੇ ਜਾਂ ਕਈ ਜਗ੍ਹਾ 'ਤੇ ਸੁਣਿਆ, ਇਹ ਸਾਡੇ Podcast, ਸਾਡਾ ਬੋਲਣਾ, ਤੁਹਾਨੂੰ ਕੀ ਲੱਗਦਾ ਉਹਨਾਂ ਲਈ ਕੋਈ ਮੈਟਰ ਕਰਦਾ?
ਜੀ ਜੀ
ਸਾਡੀ ਆਵਾਜ਼ ਏਡੀ ਉੱਚੀ ਨਹੀਂ ਹੈਗੀ ਵੀ ਉੱਥੋਂ ਤੱਕ ਪਹੁੰਚ ਜਾਊਗੀ।
ਜੀ
ਅਸੀਂ ਤਾਂ ਸਿਰਫ ਆਪਣੀ ਈਗੋ ਨੂੰ ਪੱਠੇ ਪਾ ਰਹੇ ਹਾਂ ਇੱਥੇ ਬੋਲ ਕੇ।
ਬਿਲਕੁਲ ਬਿਲਕੁਲ।
ਸਰ, ਤੁਹਾਨੂੰ ਕੀ ਲੱਗਦਾ ਵੀ ਟਰੰਪ ਸਵੇਰੇ ਉੱਠ ਕੇ ਜਗਬਾਣੀ ਅਖਬਾਰ ਪੜ੍ਹਦਾ ਹੋਊਗਾ?
ਜੀ।
ਬਹੁਤ ਸਾਰੇ ਲੋਕਾਂ ਦੇ ਨਾ ਉਹ ਆਪਣਾ ਬਿਜ਼ਨਸ ਕਰ ਰਹੇ, ਆਪਣੀਆਂ ਰੋਟੀਆਂ ਸੇਕ ਰਹੇ ਇਸ ਸਿਸਟਮ ਤੋਂ ਵੀ। ਹਰ ਵਪਾਰੀ ਸੇਕੂਗਾ ਜੀ ਕਿ ਇਹਨਾਂ ਨੇ ਅੰਮ੍ਰਿਤਸਰ ਜਹਾਜ਼ ਉਤਰਨੇ ਬੰਦ ਕਰਾ ਦੇਣੇ।
ਜੀ
ਇਹਨਾਂ ਸਾਡੀਆਂ ਨਿਊਜ਼ਾਂ ਦਾ, ਸਾਡੇ ਰੌਲੇ ਰੱਪੇ ਦਾ, ਸਾਡੇ ਸਿਸਟਮ ਦਾ, ਸਾਡੇ ਪੋਡਕਾਸਟਾਂ ਦਾ USA ਦੇ ਕਿਸੇ ਬੰਦੇ 'ਤੇ ਕੋਈ ਫੂਕ ਜਿੰਨਾ ਵੀ ਅਸਰ ਨਹੀਂ ਹੈਗਾ।
ਜੀ ਹੂੰ
ਉਹਨਾਂ ਤੱਕ ਇਹ ਆਵਾਜ਼ ਪਹੁੰਚਦੀ ਹੋਈ ਨਹੀਂ ਤੇ ਨਾ ਹੀ ਉਹਨਾਂ ਨੂੰ ਜ਼ਰੂਰਤ ਹੈ ਇਹਨਾਂ ਆਵਾਜ਼ਾਂ ਦੀ। ਹਾਂ, ਉਹਨੇ ਇੱਕ ਇੰਟਰਨੈਸ਼ਨਲ ਲੈਵਲ 'ਤੇ ਮੈਸੇਜ ਕਨਵੇ ਕਰਨਾ ਸੀਗਾ, ਜਿਹੜੇ ਲੋਕ ਇਨਲੀਗਲ ਮਾਈਗ੍ਰੇਸ਼ਨ ਦੇ ਵਿੱਚ ਵਿਚਰ ਰਹੇ ਆ ਜਾਂ ਜਿਨ੍ਹਾਂ ਦੀ ਫਿਊਚਰ ਦੇ ਵਿੱਚ ਕੋਈ ਵਿਚਰਨ ਦੀ ਪਲੈਨਿੰਗ ਹੋਊਗੀ, ਉਹਨਾਂ ਲੋਕਾਂ ਨੂੰ ਇੰਟਰਨੈਸ਼ਨਲ ਲੈਵਲ 'ਤੇ ਇੱਕ ਮੈਸੇਜ ਕਨਵੇ ਕਰਤਾ, ਇੱਕ ਮਤਲਬ ਆਪਦੀ ਪਾਵਰ ਦਿਖਾਉਣੀ ਹੁੰਦੀ ਹੈ, ਠੀਕ ਹੈ ਜੀ।
ਜੀ ਜੀ ਜੀ
ਸੈਕੰਡਲੀ, ਇੱਕ ਨਿਊਜ਼ ਸੀ USA ਦੀ ਕਿ ਉਹ ਆਲਰੇਡੀ ਮੈਕਸੀਕੋ ਦੀਆਂ ਕੁਝ ਸਟੇਟਸ ਦੇ ਵਿੱਚ ਅੱਗੇ ਜੇਲ੍ਹਾਂ ਐਸਟੈਬਲਿਸ਼ ਕਰ ਰਹੇ ਆ, ਓਪਨ ਜੇਲਸ। ਜਿਹੜੇ ਉਹ USA ਦੇ ਵਿੱਚੋਂ ਬੰਦੇ ਅਰੈਸਟ ਕਰਨਗੇ, ਉਹਨਾਂ ਨੂੰ ਉੱਥੋਂ ਅਰੈਸਟ ਕਰਕੇ ਮੈਕਸੀਕੋ ਦੀਆਂ ਉਹਨਾਂ ਸਟੇਟਾਂ ਦੇ ਵਿੱਚ ਰੱਖਿਆ ਜਾਊਗਾ। ਹੋ ਸਕਦਾ ਉਹਨਾਂ ਦਾ ਫਿਊਚਰ ਇਹਨਾਂ ਵਾਪਸ ਆਉਣ ਵਾਲਿਆਂ ਨਾਲੋਂ ਕਾਫੀ ਖਤਰਨਾਕ ਹੋਵੇ, ਉਹਨਾਂ ਦਾ ਸਫ਼ਰ ਇਦੋਂ ਘਾਤਕ ਹੋਵੇ, ਪਰ ਇਹ ਆਲਰੇਡੀ ਉਹਨਾਂ ਦੀਆਂ ਨਿਊਜ਼ ਹੈਗੀਆਂ, ਇਹਨਾਂ ਦੀ ਪੁਸ਼ਟੀ ਉੱਥੋਂ ਦੇ ਲੋਕ ਹੀ ਕਰ ਸਕਦੇ, ਆਪਾਂ ਇਹਦੇ ਬਾਰੇ ਕੋਈ ਬਾਹਲੀ ਡਿਟੇਲ ਦੇ ਵਿੱਚ ਨਹੀਂ ਜਾ ਸਕਦੇ।
ਜੀ। ਔਰ ਜਿਹੜੇ ਲੋਕ ਉੱਧਰੋਂ ਵਾਪਸ ਆਏ ਆ, ਜਿਨ੍ਹਾਂ ਨੂੰ ਵਾਪਸ ਭੇਜਿਆ ਗਿਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਸੁਨੇਹਾ ਲੋਕ ਨਾ ਤਾਂ ਸੁਣ ਕੇ ਰਾਜੀ ਨੇ, ਨਾ ਮੰਨ ਕੇ ਰਾਜੀ ਨੇ।
ਜੀ
ਅਸੀਂ ਪਿਛਲੇ 15 ਸਾਲ ਤੋਂ YouTube 'ਤੇ ਬਹੁਤ ਸਾਰੀਆਂ ਵੀਡੀਓ ਪਈਆਂ, ਹਰ ਸੋਸ਼ਲ ਮੀਡੀਆ 'ਤੇ ਪਈਆਂ ਕਿ ਭਾਈ ਜਦੋਂ ਵੀ ਜਾਣਾ ਲੀਗਲ ਤਰੀਕਾ ਵਿਦ ਕਾਨੂੰਨੀ ਕਾਗਜ਼ਾਤ ਦੇ ਨਾਲ ਤੁਸੀਂ ਆਪਣੀ ਫਾਈਲ ਲਾਓ, ਹਰ ਬੰਦਾ ਜਾ ਸਕਦਾ।
ਜੀ
ਲੋਕਾਂ ਦੇ ਵਿੱਚ ਸਬਰ ਹੈ ਨਹੀਂ। ਇਹੀ ਸੰਜਮ ਨਾਲ ਗਏ ਹੁੰਦੇ, ਸਬਰ ਨਾਲ ਗਏ ਹੁੰਦੇ ਤੇ ਵਾਪਸ ਨਾ ਆਉਂਦੇ। ਕੋਈ ਵੀ ਸਫਲਤਾ ਨੂੰ ਛੋਟਾ ਰਸਤਾ ਨਹੀਂ ਜਾਂਦਾ। ਕਿਸੇ ਵੀ ਤਰ੍ਹਾਂ ਦਾ ਗੈਰ ਕਾਨੂੰਨੀ ਕਾਗਜ਼ ਜਿਹੜਾ ਤੁਹਾਡੇ ਮਾਈਗ੍ਰੇਸ਼ਨ ਦੇ ਕੇਸ ਵਿੱਚ ਲੱਗਾ, ਉਹ ਲਾਈਫ ਟਾਈਮ ਤੁਹਾਡੇ ਨਾਲ ਹੀ ਜਾਣਾ, ਚਾਹੇ ਤੁਸੀਂ ਉੱਥੇ ਸਿਟੀਜ਼ਨ ਹੋ ਜਾਓ, ਚਾਹੇ ਪਰਮਾਨੈਂਟ ਰੈਜ਼ੀਡੈਂਸ ਹੋ ਜਾਓ, ਕਿਤੇ ਵੀ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਤੁਸੀਂ ਫੜੇ ਜਾਂਦੇ ਹੋ ਤਾਂ ਤੁਸੀਂ ਉਸ ਦਿਨ ਵੀ ਕਲਪਰੇਟ ਹੋ।
ਜੀ।
ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਰਾਬਤਾ ਚੈਨਲ 'ਤੇ ਸਮਾਂ ਦੇਣ ਵਾਸਤੇ। ਸੋ ਰਾਬਤਾ ਚੈਨਲ ਵੱਲੋਂ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਵੀ ਮਾਈਗ੍ਰੇਟ ਹੋਣਾ ਹੋਵੇ ਤਾਂ ਆਪਣੀ ਜੋ ਫਾਈਲ ਆ, ਆਪਣੇ ਜੋ ਮਾਈਗ੍ਰੇਸ਼ਨ ਦਾ ਪ੍ਰੋਸੈਸ ਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵੀਜ਼ਾ, ਉਹ ਲੀਗਲ ਤਰੀਕੇ ਨਾਲ ਪ੍ਰੋਸੀਡ ਕੀਤਾ ਜਾਵੇ। ਧੰਨਵਾਦ।